ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਦੇ ਵਿੱਚ ਹੁਣ ਆਮ ਲੋਕ ਵੀ ਉੱਠੇ ਅਤੇ ਕੀਤੀਆਂ ਭੁੱਖ ਹੜਤਾਲਾਂ ਸ਼ੁਰੂ। ਬਠਿੰਡਾ ਦੇ ਅੰਦਰ ਤਿੰਨ ਵਿਅਕਤੀ ਬੈਠੇ ਭੁੱਖ ਹੜਤਾਲ ਤੇ। ਸ਼ਨੀਵਾਰ ਨੂੰ ਦਸ ਵਜੇ ਦੇ ਲਗਭਗ ਬੀਜੇਪੀ ਦਫ਼ਤਰ ਦੇ ਬਾਹਰ ਭੁੱਖ ਹੜਤਾਲ ਤੇ ਬੈਠੇ ਵਿਅਕਤੀਆਂ ਨੇ ਦੱਸਿਆ ਕਿ ਹੁਣ ਇਹ ਚਿੰਗਾਰੀ ਹੁਣ ਆਮ ਲੋਕਾਂ ਦੇ ਵਿੱਚ ਵੀ ਇਹ ਆ ਚੁੱਕੀ, ਉਹ ਉਹ ਉੱਠ ਚੁੱਕੀ ਹੈ ਅਤੇ ਹੁਣ ਉਹਨਾਂ ਦੇ ਸਮਰਥਨ ਦੇ ਵਿੱਚ ਆਮ ਲੋਕ ਵੀ ਹੁਣ ਭੁੱਖ ਹੜਤਾਲਾਂ ਤੇ ਬੈਠਣੇ ਸ਼ੁਰੂ ਹੋ ਗਏ ਹਨ। ਅੱਜ ਇਹਨਾਂ ਵੱਲੋਂ ਬਠਿੰਡਾ ਦੇ ਅੰਦਰ ਭੁੱਖ ਹੜਤਾਲ ਇੱਕ ਰੋਜ਼ਾ ਸ਼ੁਰੂ ਕੀਤੀ ਗਈ ਹੈ ਅਤੇ ਉਹਨਾਂ ਕਿਹਾ ਕਿ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਮੰਨੇ ਅਤੇ ਤਾਂ ਜੋ ਜਗਜੀਤ ਸਿੰਘ ਡੱਲੇਵਾਲ ਹੈ ਜੋ ਉਹ ਆਪਣੀ ਭੁੱਖ ਹੜਤਾਲ ਖਤਮ ਕਰਨ। ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਮੇਰਾ ਨਾਮ ਪ੍ਰੀਤ ਮੋਹਨ ਸ਼ਰਮਾ ਹੈ ਜੀ, ਮੈਂ ਬਠਿੰਡੇ ਸ਼ਹਿਰ ਦਾ ਰਹਿਣ ਵਾਲਾ ਤੇ ਛੋਟਾ ਕਿਸਾਨ ਹਾਂ।
ਕੀ ਮਾਮਲਾ ਹੈ ਤੁਹਾਡਾ, ਭੁੱਖ ਹੜਤਾਲ ਸ਼ੁਰੂ ਕੀਤੀ ਹੈ?
ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਭੁੱਖ ਹੜਤਾਲ ਚੱਲ ਰਹੀ ਹੈ, ਅੱਜ ਪੱਚੀਵੇਂ ਦਿਨ ਦੇ ਵਿੱਚ ਸ਼ਾਮਲ ਹੋ- ਹੋ ਚੁੱਕੀ ਹੈ ਤੇ ਉਹਨਾਂ ਦੀ ਵਿਗੜਦੀ ਹੋਈ ਸਿਹਤ ਨੂੰ ਦੇਖ ਕੇ ਤੇ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਵੀ ਨਾ ਸਰਕਦੀ ਹੋਈ ਨੂੰ ਦੇਖ ਕੇ ਫੈਸਲਾ ਕੀਤਾ ਗੈਰ ਰਾਜਨੀਤਿਕ ਅਹ ਗੈਰ ਰਾਜਨੀਤਿਕ ਤੌਰ ਤੇ ਵੀ ਅਸੀਂ ਆਪਦਾ ਰੋਸ ਪ੍ਰਦਰਸ਼ਨ ਬੀਜੇਪੀ ਦੇ ਦਫ਼ਤਰ ਦੇ ਮੂਹਰੇ ਬੈਠ ਕੇ ਜ਼ਰੂਰ ਲੋਕਾਂ ਦੇ ਵਿੱਚ ਪਹੁੰਚਾਵਾਂਗੇ ਆਪਦੀ ਗੱਲ। ਭੁੱਖ ਹੜਤਾਲ ਤੇ ਬੈਠੇ ਹਾਂ ਤੇ ਕੋਸ਼ਿਸ਼ ਕਰਾਂਗੇ ਅੱਜ ਤੋਂ ਲੋਕਾਂ ਦੇ ਵਿੱਚ ਇਸ ਚੀਜ਼ ਦੀ ਅਲਖ, ਇਸ ਗੱਲ ਦੀ ਅਲਖ ਜਗਾਉਣ ਦੀ ਕੋਸ਼ਿਸ਼ ਕਰਾਂਗੇ ਵੀ ਹਰ ਸ਼ਹਿਰ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਥਾਵਾਂ ਤੇ ਲੋਕ ਭੁੱਖ ਹੜਤਾਲ ਤੇ ਬੈਠਣ, ਤਾਂ ਜੋ ਇਹ ਜਿਹੜੀ ਕੇਂਦਰ ਦੀ ਕਿਸਾਨ ਮਾਰੂ ਨੀਤੀਆਂ ਵਾਲੀ ਸਰਕਾਰ ਭਾਜਪਾ ਸਰਕਾਰ ਹੈ, ਇਹਦੀਆਂ ਅੱਖਾਂ ਖੁੱਲ੍ਹ ਸਕਣ, ਕੰਨ ਖੁੱਲ੍ਹ ਸਕਣ।
ਕਿਤੇ ਨਾ ਕਿਤੇ ਐਂ ਲੱਗਦਾ ਵੀ ਇਹਦੇ ਨਾਲ ਜਿਹੜੀ ਹੈ ਜਗਜੀਤ ਸਿੰਘ ਵੀ ਆਪਣਾ ਉਹਨਾਂ ਨੂੰ ਵੀ ਆਪਣਾ ਥੋੜਾ ਹੁਲਾਰਾ ਮਿਲੇਗਾ, ਹੱਲਾਸ਼ੇਰੀ।
ਬਿਲਕੁਲ, ਅਸੀਂ ਇਸੇ ਵਾਸਤੇ ਬੈਠੇ ਹਾਂ ਜੀ। ਅਸੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਬੈਠੇ ਹਾਂ। ਕਿਸਾਨ ਜਥੇਬੰਦੀਆਂ ਦਾ ਕਿਸਾ- ਕਿਸਾਨੀ ਦਾ ਸੰਘਰਸ਼ ਨੂੰ ਹੁਲਾਰਾ ਦੇਣ ਵਾਸਤੇ ਅਸੀਂ ਆਏ ਹਾਂ ਅੱਜ ਸਾਰੇ ਇਕੱਠੇ ਹੋ ਕੇ। ਸਾਡੇ ਵੀਰ ਭਾਈ ਹੋਰ ਵੀ ਪਹੁੰਚ ਰਹੇ ਨੇ। ਅਸੀਂ ਡੱਲੇਵਾਲ ਜੀ ਦੇ ਪੂਰੇ ਹੱਕ ਦੇ ਵਿੱਚ ਹਾਂ, ਤਿੰਨੇ ਚਾਰੇ ਬੰਦੇ ਜਿਹੜੇ ਅਸੀਂ ਬੈਠੇ ਹਾਂ ਇੱਥੇ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਮੇਰਾ ਨਾਮ ਰਾਜਨਦੀਪ ਹੈ ਜੀ, ਮੈਂ ਬਠਿੰਡੇ ਸ਼ਹਿਰ ਦਾ ਰਹਿਣ ਵਾਲਾ।
ਕੀ ਮਾਮਲਾ ਭੁੱਖ ਹੜਤਾਲ ਸ਼ੁਰੂ ਕੀਤੀ ਹੈ?
ਅੱਜ ਦੀ ਜਿਹੜੀ ਇਹ ਭੁੱਖ ਹੜਤਾਲ ਹੈ ਜੀ, ਅਸੀਂ ਜਗਜੀਤ ਸਿੰਘ ਡੱਲੇਵਾਲ ਜੀ ਦੇ ਹੱਕ ਵਿੱਚ ਕੀਤੀ ਹੈ। ਪਿਛਲੇ ਸਮੇਂ ਤੋਂ ਅਹ, ਤੁਸੀਂ ਦੇਖਿਆ ਵੀ ਪੱਚੀ ਦਿਨਾਂ ਤੋਂ ਡੱਲੇਵਾਲ ਸਾਹਿਬ ਜਿਹੜੇ ਆ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਆ ਬੈਠੇ ਆ। ਉਹਨਾਂ ਦੀ ਸਿਹਤ ਦਾ ਹਾਲ ਕੀ ਹੋ ਚੁੱਕਿਆ, ਬੇਹੋਸ਼ ਹੋ ਚੁੱਕਿਆ, ਲੇਕਿਨ ਕੇਂਦਰ ਸਰਕਾਰ ਦੇ ਕੰਨ ਉੱਤੇ ਕੋਈ ਜੂੰ ਨਹੀਂ ਸਰਕੀ। ਉਸ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਜਗਜੀਤ ਸਿੰਘ ਡੱਲੇਵਾਲ ਜੀ ਦੇ ਹੱਕ ਵਿੱਚ ਇਹ ਭੁੱਖ ਹੜਤਾਲ ਅਸੀਂ ਰੱਖੀ ਹੈ, ਤਾਂ ਕਿ ਕੇਂਦਰ ਸਰਕਾਰ ਜੋ ਭਾਜਪਾ ਸਰਕਾਰ ਹੈ, ਜੇ ਉਸ ਦੀ ਕ- ਉਹਨਾਂ ਦੇ ਕੰਨਾਂ ਤੱਕ ਇਹ ਅ, ਬ- ਆਵਾਜ਼ ਪਹੁੰਚੇ ਵੀ ਜਿਹੜੀ ਡੱਲੇਵਾਲ ਸਾਹਿਬ ਦੀ ਜਿਹੜੀ ਲਹਿਰ ਹੈ, ਉਹਨਾਂ ਦੀ ਸੋਚ ਹੈ, ਉਸ ਤੇ ਪਹਿਰਾ ਦੇਣ ਲਈ ਸ਼ਹਿਰ ਸ਼ਹਿਰ, ਪਿੰਡ ਪਿੰਡ ਧਰਨੇ ਜਿਹੜੇ ਆ ਸ਼ੁਰੂ ਹੋ ਚੁੱਕੇ ਆ। ਅੱਜ ਅਸੀਂ ਛੋਟੀ ਜਿਹੀ ਚਿੰਗਾਰੀ ਲਾਈ ਹੈ ਤਾਂ ਕਿ ਸਾਡੀ ਚਿੰਗਾਰੀ ਨੂੰ ਦੇਖ ਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਪੰਜਾਬ ਦੇ ਹਰੇਕ ਪਿੰਡ, ਹਰੇਕ ਬਲਾਕ ਦੇ ਵਿੱਚ ਇਹ ਧਰਨਾ ਜਿਹੜਾ ਹੈ ਹੋ ਸਕਦਾ ਅ, ਲੋਕਾਂ ਵੱਲੋਂ ਲੱਗਿਆ ਲੱਗੂਗਾ। ਤੁਸੀਂ ਪਿਛਲੇ ਦਿਨਾਂ ਦੇਖਿਆ ਹੋਊਗਾ ਵੀ ਉਹਨਾਂ ਦੀ ਸਿਹਤ ਕਿੰਨੀ ਖਰਾਬ ਹੋ ਚੁੱਕੀ ਹੈ। ਇੱਕ ਪਾਸੇ ਤਾਂ ਕੇਂਦਰ ਸਰਕਾਰ ਜਿਹੜੀ ਹੈ ਪੰਜਾਬ ਦੀ ਅ, ਪ- ਪੰਜਾਬ ਨਾਲ ਧੋਖਾ ਧੋਖਾ ਕਰਦੀ ਆਈ ਹੈ, ਦੂਜੇ ਪਾਸੇ ਅ, ਪੰਜਾਬ ਸਰਕਾਰ ਵੀ ਹੈ ਜਿਹੜੀ, ਮੁੱਖ ਮੰਤਰੀ ਸਾਹਿਬ ਵੀ ਹਜੇ ਤੱਕ ਜਿਹੜੇ ਆ ਭਗਵੰਤ ਸਿੰਘ ਮਾਨ, ਉਹ ਡੱਲੇਵਾਲ ਸਾਹਿਬ ਨੂੰ ਹਜੇ ਤੱਕ ਮਿਲਣ ਨਹੀਂ ਗਏ। ਡੱਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਦਲਜੀਤ ਦਲਜੀਤ ਦੋਸਾਂਝ ਨੂੰ ਮਿਲਣ ਦਾ ਟਾਈਮ ਤਾਂ ਹੈਗਾ, ਪਰੰਤੂ ਡੱਲੇਵਾਲ ਸਾਹਿਬ ਨੂੰ, ਜੋ ਕਿ ਪੰਜਾਬ ਦੇ ਹੱਕ ਦੀ ਗੱਲ ਕਰਦੇ ਆ, ਪੰਜਾਬ ਦੀ ਕਿਸਾਨੀ ਦੀ ਗੱਲ ਕਰਦੇ ਆ, ਪੰਜਾਬ ਦੇ ਲੋਕਾਂ ਦੀ ਗੱਲ ਕਰਦੇ ਆ, ਉਸ ਉਹਨਾਂ ਨੂੰ ਮਿਲਣ ਦਾ ਟਾਈਮ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਕੋਲੇ ਨਹੀਂ ਹੈ। ਅਸੀਂ ਇਹੀ ਅ, ਤੁਹਾਡੇ ਮਾਧਿਅਮ ਦੇ ਜ਼ਰੀਏ ਅਪੀਲ ਕਰਦੇ ਆ ਵੀ ਅ, ਵੱਧ ਤੋਂ ਵੱਧ ਲੋਕ ਜਿਹੜੇ ਆ ਡੱਲੇਵਾਲ ਸਾਹਿਬ ਦੀ ਸਪੋਰਟ ਵਿੱਚ ਆਉਣ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਜੀਤ ਸਿੰਘ, ਅਸੀਂ ਬਠਿੰਡੇ ਸ਼ਹਿਰ ਦੇ ਨਿਵਾਸੀ ਹਾਂ। ਸਾਡਾ ਅੱਜ ਦਾ ਜਿਹੜੇ ਇੱਕ ਦਿਨ ਦੀ ਭੁੱਖ ਹੜਤਾਲ ਹੈ ਜੀ, ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਕਿਸਾਨ ਆਗੂ ਖਨੌਰੀ ਬਾਰਡਰ ਦੇ ਉੱਤੇ ਪਿਛਲੇ ਪੱਚੀ ਦਿਨਾਂ ਤੋਂ ਭੁੱਖ ਹੜਤਾਲ ਤੇ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਹੈ। ਇਸ ਦਾ ਕਾਰਨ ਇਹ ਹੈ ਕਿਉਂਕਿ ਸੈਂਟਰ ਦੇ ਵਿੱਚ ਕੇਂਦਰ ਸਰਕਾਰ, ਬੀਜੇਪੀ ਸਰਕਾਰ ਹੈ ਜੋ, ਉਹਦੇ ਬਰਖਲਾਫ ਹੈ। ਉਹ ਸਾਡੀਆਂ ਜੋ ਕਿਸਾਨ ਆਗੂਆਂ ਦੀਆਂ ਮੰਗਾਂ ਜਾਂ ਕਿਸਾਨੀ ਨੂੰ ਲੈ ਕੇ, ਖੇਤੀ ਨੂੰ ਲੈ ਕੇ ਜੋ ਮੰਗਾਂ, ਉਹਨਾਂ ਦੇ ਉੱਤੇ ਉਹ ਗੌਰ ਨਹੀਂ ਕਰ ਰਹੇ। ਉਹ ਬਿਲਕੁਲ ਖੇਤੀ ਦੇ ਉਲਟ ਖੇਤੀ ਮਾਰੂ ਫੈਸਲੇ ਕਰ ਰਹੀ ਹੈ, ਕਿਸਾਨ ਨੂੰ ਮਾਰੀ ਕਿਸਾਨ ਮਾਰੂ ਫੈਸਲੇ ਲੈ ਰਹੀ ਹੈ ਕੇਂਦਰ ਸਰਕਾਰ, ਬੀਜੇਪੀ ਸਰਕਾਰ। ਉਸ ਸਰਕਾਰ ਨੂੰ ਜਗਾਉਣ ਦੇ ਲਈ, ਹੁਲਾਰਾ ਦੇਣ ਦੇ ਲਈ ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਦੇ ਵਿੱਚ।
ਗੱਲ ਕਰੀਏ, ਡੱਲੇਵਾਲ ਸਾਹਿਬ ਉੱਥੇ ਬੈਠੇ ਨੇ, ਤੁਸੀਂ ਇੱਥੇ ਆਪਣਾ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ।
ਜੀ।
ਕੀ ਹੁਣ ਇਹ ਜਿਹੜੀ ਹੈਗੀ ਹੈ ਸ਼ੁਰੂ, ਇਹ ਵੀ- ਵੀ- ਵੀ ਹਰ ਇੱਕ ਜਗ੍ਹਾ ਤੇ ਹੋ ਜਾਏਗੀ ਇਸ ਚੀਜ਼?
ਉਮੀਦ ਹੈ। ਚਿੰਗਾਰੀ ਆਪਾਂ ਅ- ਇੱਕ ਆਂਹਦੇ ਵੀ ਇੱਕ ਚਿੰਗਾਰੀ ਜਲਾਉਣ ਦੀ ਲੋੜ ਹੁੰਦੀ ਆ, ਅੱਗ ਆਪਣੇ ਆਪ ਮੱਚ ਜਾਂਦੀ ਆ। ਸਾਡੇ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਉਹਨਾਂ ਦੇ ਸਮਰਥਨ ਦੇ ਵਿੱਚ, ਖੇਤੀ ਦੇ ਲਈ, ਪੰਜਾਬ ਦੀ ਖੇਤੀ ਤੇ ਜਵਾਨੀ ਤੇ ਕਿਸਾਨੀ ਨੂੰ ਬਚਾਉਣ ਦੇ ਲਈ ਬੀਜੇਪੀ ਸਰਕਾਰ ਦੇ ਬਰਖਲਾਫ ਅੱਜ ਅਸੀਂ ਬੀਜੇਪੀ ਦੇ ਸਾਡੇ ਸ਼ਹਿਰ ਦੇ ਦਫ਼ਤਰ ਦੇ ਅੱਗੇ ਬੈਠੇ ਆ, ਤਾਂ ਕਿ ਉਹਨਾਂ ਨੂੰ ਇਹ ਮਹਿਸੂਸ ਹੋਵੇ ਵੀ ਆਮ ਲੋਕ ਉਹਨਾਂ ਦੀਆਂ ਨੀਤੀਆਂ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਖੇਤੀ ਨੂੰ ਘਾਟਾ ਪੈ ਰਿਹਾ। ਉਸ ਚੀਜ਼ ਨੂੰ ਬਚਾਉਣ ਦੇ ਲਈ, ਸਾਡੇ ਆਗੂ ਨੂੰ ਬਚਾਉਣ ਦੇ ਲਈ, ਉਹਨਾਂ ਦੇ ਸਮਰਥਨ ਦੇ ਵਿੱਚ, ਤਾਂ ਕਿ ਪ੍ਰਸ਼- ਜਿਹੜੀ ਕੇਂਦਰ ਸਰਕਾਰ ਆ, ਉਹਨਾਂ ਤੱਕ ਰਾਬਤਾ ਤਾਂ ਕਰੇ।
ਬਾਈ ਜੀ, ਕੀ ਨਾਮ ਹੈ ਤੁਹਾਡਾ? ਕੀ
ਮੇਰਾ ਨਾਮ ਗੁਰਮੀਤ ਸਿੰਘ, ਨਈਆਂ ਵਾਲਾ, ਬਲਾਕ ਆਗੂ ਗੋਨਿਆਣਾ।
ਕੀ ਮਾਮਲਾ ਜੀ, ਭੁੱਖ ਹੜਤਾਲ ਸ਼ੁਰੂ ਕੀਤੀ ਹੈ?
ਅੱਜ ਸਾਨੂੰ ਬਠਿੰਡੇ ਸ਼ਹਿਰ ਤੋਂ ਸ਼ਹਿਰ ਵਾਸੀਆਂ ਦਾ, ਇਹਨਾਂ ਭਰਾਵਾਂ ਦਾ ਕਾਲ ਆਈ ਵੀ ਉਹ ਕਿ ਉਹ ਡੱਲੇਵਾਲ ਦੇ ਸਾਹਿਬ ਦੇ ਸਮਰਥਨ ਦੇ ਵਿੱਚ ਇੱਕ ਰੋਜ਼ਾ ਦਸ ਤੋਂ ਚਾਰ ਵਜੇ ਤੱਕ ਭੁੱਖ ਹੜਤਾਲ ਰੱਖ ਰਹੇ ਹੈ, ਤੇ ਅਸੀਂ ਉਹਨਾਂ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ ਤੇ ਉਹਨਾਂ ਨੂੰ ਤੋਂ ਗਾ- ਹੋਰ ਵੀ ਸ਼ਹਿਰ ਵਾਸੀਆਂ ਨੂੰ, ਹੋਰ ਪਿੰਡਾਂ ਨੂੰ, ਸ਼ਹਿਰਾਂ ਨੂੰ ਵੀ ਸੇਧ ਮਿਲੇ, ਇਹਨਾਂ ਨੂੰ ਆਪਣੇ ਇਸ ਝੰਡੇ ਹੇਠ, ਆਪਣੇ ਇਸ ਜਥੇਬੰਦੀ ਦੇ ਇੱਕ ਮੁਖੀ ਸਮਝ, ਆਗੂ ਸਮਝ ਕੇ ਹੀ ਇਹਨਾਂ ਨੂੰ ਇੱਥੇ ਸਮਰਥਨ ਦੇ ਰਹੇ ਆ ਕਿ ਇਹਨਾਂ ਨੂੰ ਦੇਖ ਕੇ ਕੁਝ ਹੋਰ ਵੀ ਸ਼ਹਿਰ ਵਾਸੀਆਂ ਨੂੰ ਸੇਧ ਲੱਗੇ ਕਿ ਇਹਨਾਂ ਕਾਲੇ ਕਾਨੂੰਨਾਂ ਦੇ ਬਾਰੇ, ਇਹਨਾਂ ਸਰਕਾਰ ਦੀਆਂ ਮਾੜੀਆਂ ਸੋਚਾਂ ਦੇ ਖਿਲਾਫ ਹੋਰ ਵੀ ਮਹੱਲੇ ਮਹੱਲੇ ਦੇ ਵਿੱਚ ਅਸੀਂ ਚਾਹੁੰਦੇ ਹਾਂ ਇਹ ਲੋਕ ਇਸ ਤਰ੍ਹਾਂ ਬੈਠਣ, ਤਾਂ ਜੋ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਇਕੱਲੇ ਖਨੌਰੀ ਤੇ ਬੈਠੇ ਲੋਕ ਆ ਜਿਹੜੇ, ਇਕੱਲੇ ਇਹੀ ਸਾਥੋਂ ਦੁਖੀ ਨਹੀਂ, ਸ਼ਹਿਰਾਂ ਦੇ ਵਿੱਚ ਵੀ ਲੋਕ ਦੁਖੀ ਹੈ। ਜਿਹੜੇ ਕਿ ਲੋਕ ਆਪਦੇ ਕੰਮਾਂ ਕਾਰਾਂ ਦੀ ਕਾ- ਕਾਰਨ ਕਰਕੇ ਵੀ ਉੱਥੇ ਨਹੀਂ ਪਹੁੰਚ ਸਕਦੇ, ਉਹ ਆਪਦੇ ਕੋਈ ਛੁੱਟੀ ਵਾਲਾ ਦਿਨ ਜਾਂ ਕੋਈ ਵਿਹਲਾ ਟਾਈਮ, ਕਿਸੇ ਟਾਈਮ ਤੇ ਵੀ ਆਪਦੇ ਟਾਈਮ ਕੱਢ ਕੇ ਆਪਦੇ ਆਪਦੇ ਮਹੱਲਿਆਂ 'ਚ ਬਹਿ ਕੇ ਇਹ ਪ੍ਰਦਰਸ਼ਨ ਕਰਨ, ਸਰਕਾਰ ਦੀਆਂ ਅੱਖਾਂ ਜਗਾਉਣ ਤੇ ਡੱਲੇਵਾਲ ਸਾਹਿਬ ਨੂੰ ਵੀ ਥੋੜ੍ਹਾ ਜਿਹਾ ਹੌਸਲਾ ਮਿਲੇ ਵੀ ਸਾਡੇ ਪਿੱਛੇ ਸ਼ਹਿਰ ਵਾਸੀਆਂ ਨੇ ਵੀ ਹੁਣ ਕੁਝ ਕਦਮ ਚੱਕਣੇ ਸ਼ੁਰੂ ਕਰੇ।